ਮਰਜ਼ੀ ਲੀਡਰ ਹੈ, ਚਾਹੇ ਜਿਹੜਾ ਮਰਜ਼ੀ, ਜਿਹੜੀ ਮਰਜ਼ੀ ਪਾਰਟੀ ਦਾ, ਜਿਹੜਾ ਵੀ ਪੁੱਠਾ ਬੋਲਿਆ, ਉਹਦੇ ਤੱਪੜ
ਸੋ ਲਿਖਤੀ ਸੁਨੇਹਾ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਗੁਰੂ ਪਿਆਰੇ ਖਾਲਸਾ ਜੀ, ਪਿਛਲੇ ਸਮੇਂ ਦੌਰਾਨ ਵਾਪਰੀਆਂ ਘਟਨਾਵਾਂ ਤੋਂ ਭਾਰਤ ਦੇ ਹਾਕਮਾਂ ਦਾ ਸਿੱਖ ਦੁਸ਼ਮਣ ਖਾਸਾ ਹੋਰ ਵੱਧ ਨੰਗਾ ਹੋ ਗਿਆ ਹੈ। ਸਰਕਾਰਾਂ ਵੱਲੋਂ ਨਜ਼ਰਬੰਦ ਸਿੰਘਾਂ ਦੀਆਂ ਹੱਕੀ ਮੰਗਾਂ ਪ੍ਰਤੀ ਪ੍ਰਗਟਾਈ ਜਾ ਰਹੀ ਬੇਰੁਖੀ ਅਤੇ ਕਠੋਰਤਾ ਜੱਗ ਜ਼ਾਹਰ ਹੋ ਗਈ ਹੈ। ਸਰਕਾਰਾਂ ਵੱਲੋਂ ਧਾਰਨ ਕੀਤੇ ਗਏ ਇਸ ਸਿੱਖ ਵਿਰੋਧੀ ਅਤੇ ਗੈਰ ਮਾਨਵੀ ਵਤੀਰੇ ਨੂੰ ਵੇਖਦੇ ਹੋਏ ਸਾਨੂੰ ਆਪਸੀ ਵਿਰੋਧਾਂ ਤੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਇਕਜੁੱਟ ਹੋਣ ਦੀ ਲੋੜ ਹੈ ਅਤੇ ਇਸ ਅਹਿਮੀਅਤ ਨੂੰ ਪਛਾਣਨ ਦੀ ਲੋੜ ਹੈ। ਅਸੀਂ ਸਮੂਹ ਪੰਥਕ ਜਥੇਬੰਦੀਆਂ ਤੇ ਸੰਸਥਾਵਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਟੇਜ ਤੋਂ ਕਿਸੇ ਵੀ ਸ਼ਖਸੀਅਤ ਦੇ ਖਿਲਾਫ ਬੋਲਣ ਤੋਂ ਪੂਰੀ ਤਰ੍ਹਾਂ ਗੁਰੇਜ਼ ਕੀਤਾ ਜਾਵੇ। ਸਰਕਾਰਾਂ ਆਪਣੇ ਭੜਕਾਊ ਏਜੰਟਾਂ ਦੇ ਜ਼ਰੀਏ ਸਾਡੇ ਸੰਘਰਸ਼ ਨੂੰ ਗਲਤ ਦਿਸ਼ਾ ਤੇ ਰੰਗਤ ਦੇਣ ਦਾ ਯਤਨ ਕਰ ਸਕਦੀਆਂ ਹਨ। ਉਹਨਾਂ ਦੀਆਂ ਅਜਿਹੀਆਂ ਕੁਚਾਲਾਂ ਨੂੰ ਪਛਾਣਨ ਅਤੇ ਪਛਾੜਨ ਦੇ ਵਾਸਤੇ ਅਸੀਂ ਇਸ ਸਾਰੇ ਸੰਘਰਸ਼ ਦੇ ਵਿੱਚ ਜਾਬਤੇ ਤੇ ਸ਼ਾਂਤੀ ਵਿੱਚ ਰਹਿ ਕੇ ਸਰਕਾਰ ਨੂੰ ਦੋਸ਼ਾਂ ਦੇ ਕਟਹਿਰੇ ਵਿੱਚ ਖੜੇ ਕਰਨ ਦਾ ਯਤਨ ਕਰੀਏ। ਭਾਈ ਅੰਮ੍ਰਿਤਪਾਲ ਸਿੰਘ।
ਇੰਨਾ ਜ਼ਿਆਦਾ ਜੋ ਭਰਵਾਂ ਸਹਿਯੋਗ ਮਿਲਿਆ, ਉਸ ਦੇ ਲਈ ਤੁਹਾਡੇ ਬੜੇ ਜ਼ਿਆਦਾ ਰਿਣੀ ਆ। ਤੇ ਮੈਂ ਸਮਝਦਾ ਵੀ ਇਕੱਠ ਦੇ ਵਿੱਚ ਬੜੀ ਜ਼ਿਆਦਾ ਏਕਤਾ ਹੁੰਦੀ ਹੈ। ਜੇ ਆਪਾਂ ਗੱਲ ਕਰੀਏ ਹੱਲ ਦੀ, ਤਾਂ ਅਸੀਂ ਜੋ ਪਹਿਲੇ ਦਿਨ ਤੋਂ ਜਿੰਨੇ ਸਾਰੇ ਪਰਿਵਾਰ ਨੇ, ਹੋਰ ਜਿੰਨੇ ਨੌਜਵਾਨ ਨੇ ਜੁਟੇ ਹੋਏ ਨੇ ਵੀ ਕਿਵੇਂ ਸਾਡੇ ਕੌਮ ਦੇ ਆਗੂ ਜੋ ਅੱਜ ਡਿਬਰੂਗੜ੍ਹ ਜੇਲ੍ਹ 'ਚ ਨੇ, ਜਥੇਬੰਦੀ ਦੇ ਨੌਜਵਾਨ ਜੋ amritsar ਜੇਲ੍ਹ 'ਚ ਨੇ, ਉਹਨਾਂ ਦੀ ਬੰਦ ਖਲਾਸੀ ਹਰੇਕ ਹੀਲਾ, ਚਾਹੇ ਕਾਨੂੰਨੀ ਪੱਖ ਤੋਂ, ਚਾਹੇ ਅਰਦਾਸ ਬੇਨਤੀਆਂ ਕਰਕੇ ਤਖਤ ਸਾਹਿਬਾਨਾਂ ਤੇ, ਤੇ ਚਾਹੇ ਅੱਜ ਇਹ ਮੋਰਚਾ ਲਾ ਕੇ ਭੁੱਖ ਹੜਤਾਲ ਕਰਕੇ ਸਾਰੇ ਪਰਿਵਾਰ ਪਹਿਲੇ ਦਿਨ ਤੋਂ ਜੁਟੇ ਹੋਏ। ਤੇ ਮੈਂ ਸਮਝਦਾ ਵੀ ਜਿੱਥੇ ਐਲਾਨ ਕਰੀਏ ਵੀ ਇਸ ਦਾ ਹੱਲ ਕਿਵੇਂ ਹੋ ਸਕਦਾ, ਸਾਰੇ ਪੱਖ ਅਸੀਂ ਜੋ ਅਜਮਾ ਕੇ ਦੇਖ ਲਏ ਨੇ। ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਸੀ ਵੀ ਕੋਈ ਵੀ ਫਰੰਟ ਅਸੀਂ ਖਾਲੀ ਨਹੀਂ ਰੱਖਣਾ, ਕਿਤੇ ਕੋਈ ਖਲਾ ਨਹੀਂ ਰੱਖਣਾ, ਜਿੱਥੇ ਮੌਕਾ ਮਿਲਦਾ ਹੈ ਉੱਥੋਂ ਹੀ ਅਸੀਂ ਆਪਦਾ ਜੋ ਹੱਲ ਕਰਨ ਦੀ ਕੋਸ਼ਿਸ਼ ਕਰਨੀ। ਤੇ ਗੁਰੂ ਰਾਮਦਾਸ ਮਹਾਰਾਜ ਦੀ ਬਖਸ਼ਿਸ਼ ਸਦਕੇ ਇੱਕ ਅਜਿਹਾ ਇੱਕ ਵਰਤਾਰਾ ਬਣ ਚੁੱਕਿਆ ਹੈ, ਇੱਕ ਅਜਿਹਾ ਮੌਕਾ ਆ ਚੁੱਕਿਆ ਜਦੋਂ ਚੋਣਾਂ, ਜੋ 2024 ਦੀਆਂ ਚੋਣਾਂ ਅੱਜ ਜੋ ਸਾਹਮਣੇ ਖਲੋਤੀਆਂ। ਜਿਵੇਂ ਆਖਦੇ ਨੇ ਜੋ ਸੱਪ ਹੁੰਦਾ, ਸੱਪ ਦੀ ਜਾਨ ਉਹਦੀ ਸਿਰੀ 'ਚ ਹੁੰਦੀ ਹੈ, ਉਹਦੇ ਸਿਰ 'ਚ ਹੁੰਦੀ ਹੈ। ਤੇ ਜਿਹੜੇ ਸਿਆਸਤਦਾਨ ਹੁੰਦੇ ਨੇ, ਜਿਹੜੇ ਲੀਡਰ ਹੁੰਦੇ ਨੇ, ਇਹਨਾਂ ਦੀ ਜਾਨ ਵੋਟਾਂ 'ਚ ਹੁੰਦੀ। ਜੇ ਅੱਜ ਤੁਸੀਂ ਦੇਖ ਲਓ, ਪਹਿਲੇ ਦਿਨ ਤੋਂ 1 ਸਾਲ ਹੋ ਚੁੱਕਿਆ ਹੈ, ਉਦੋਂ ਪਹਿਲਾਂ ਵੀ ਜਿਹੜਾ ਜਿਹੜਾ ਲੀਡਰ, ਜਿਹੜਾ ਜਿਹੜਾ ਸਿਆਸਤਦਾਨ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰਦਾ ਸੀ, ਪੁੱਠੇ ਬਿਆਨ ਦਿੰਦਾ ਸੀ, ਜੋ ਜਥੇਬੰਦੀ ਦੀ, ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਚੱਲ ਰਹੀ ਵਾਰਿਸ ਪੰਜਾਬ ਦੇ ਜਥੇਬੰਦੀ, ਉਸ ਦੀ ਵਿਰੋਧਤਾ ਕਰਦਾ ਸੀ, ਮੈਂ ਕਹੂੰਗਾ ਉਸ ਦਾ ਇਸ ਚੋਣਾਂ ਦੇ ਵਿੱਚ ਪੂਰਨ ਤੌਰ ਤੇ ਬਾਈਕਾਟ ਕਰਤਾ। ਉਹਨਾਂ ਦੇ ਜਿਹੜੇ ਅਜਿਹੇ ਲੀਡਰਾਂ ਦੇ, ਚਾਹੇ ਜਿਹੜਾ ਮਰਜ਼ੀ ਲੀਡਰ ਹੈ, ਚਾਹੇ ਜਿਹੜਾ ਮਰਜ਼ੀ, ਜਿਹੜੀ ਮਰਜ਼ੀ ਪਾਰਟੀ ਦਾ, ਜਿਹੜਾ ਵੀ ਪੁੱਠਾ ਬੋਲਿਆ, ਉਹਦੇ ਤੱਪੜ ਰੋਲ ਦੋ, ਉਹਨੂੰ ਦਰੀਆਂ ਚਟਾਈਆਂ ਵਿਛਾਉਣ ਲਈ ਕੋਈ ਬੰਦਾ ਨਾ ਲੱਭੇ। ਅਸੀਂ ਜੋ ਜਥੇਬੰਦੀ ਵੱਲੋਂ, ਮੈਂ ਇਹ ਗੱਲ ਜੋ ਜਥੇਬੰਦੀ ਵੱਲੋਂ ਜੇ ਤੁਸੀਂ ਅੱਜ ਅਸੀਂ ਪੈਂਫਲੇਟ ਵੰਡ ਰਹੇ ਹਾਂ, ਉਹਦੇ ਵਿੱਚ ਪੰਜ ਸਵਾਲ ਨੇ, ਗਿਣਤੀ ਦੇ ਪੰਜ, ਜੋ ਤੁਸੀਂ ਤੁਹਾਡੇ ਬੂਹੇ ਤੇ ਜਦੋਂ ਇਹ ਲੀਡਰ ਆਉਣਗੇ ਉਹਨੂੰ ਪੁੱਛਿਆ ਜੇ ਜ਼ਰੂਰ, ਕਿਉਂ ਤੁਸੀਂ ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਬਚਾਉਣ ਦੀ ਜੋ ਲਹਿਰ ਚਲਾਈ ਉਸ ਦੀ ਵਿਰੋਧਤਾ ਕਰਦੇ? ਜੋ ਪੰਜਾਬ ਦੇ ਹਿੰਦੂਆਂ, ਪੰਜਾਬ ਦੇ ਮੁਸਲਮਾਨਾਂ, ਪੰਜਾਬ ਦੇ ਸਿੱਖਾਂ ਦੇ ਜੋ ਬੱਚੇ ਜੋ ਨਸ਼ਿਆਂ 'ਚ ਗਰਕ ਹੋ ਰਹੇ ਨੇ, ਉਹਨਾਂ ਨੂੰ ਨਸ਼ਾ ਮੁਕਤ ਕਰਾਉਣ ਦੇ ਲਈ ਜੋ ਲਹਿਰ ਚਲਾਈ ਉਸ ਦੀ ਵਿਰੋਧਤਾ ਕਿਉਂ ਕਰਦੇ? ਕਿਉਂ ਤੁਸੀਂ ਸਿੱਖੀ ਸਿਧਾਂਤਾਂ ਦੀ ਤੇ ਅੰਮ੍ਰਿਤ ਸੰਚਾਰ ਦੀ ਤੁਸੀਂ ਵਿਰੋਧਤਾ ਕਰਦੇ ਹੋ? ਤੇ ਆਖਰ ਕਿਉਂ ਜੋ ਇਹ ਅਸਲ ਪੰਜਾਬ ਦੇ ਵਾਰਸ ਨੇ, ਜੋ ਅਸਲ ਪੰਥਕ ਨੇ, ਜੋ ਅਸਲ ਅਕਾਲੀ ਨੇ, ਤੁਸੀਂ ਇਹਨਾਂ ਦੇ NSA ਲਾ ਕੇ ਇਹਨਾਂ ਨੂੰ ਡਿਬਰੂਗੜ੍ਹ ਸੁੱਟਿਆ? ਜਿਹੜਾ ਇਸ ਦੇ ਵਿੱਚ ਉਲਟ ਜਵਾਬ ਦੇਵੇ, ਉਸ ਲੀਡਰ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਆਪਦੇ ਪਿੰਡਾਂ ਚੋਂ ਬਾਹਰ ਕਰ ਦਿਓ। ਅੱਜ ਇੱਥੇ ਹਜ਼ਾਰਾਂ ਦਾ ਇਕੱਠ ਹੈ, 12,500 ਪਿੰਡ ਹੈ ਤੇ ਮੇਰੇ ਹਿਸਾਬ ਨਾਲ ਸਾਰੇ ਪਿੰਡਾਂ ਚੋਂ ਇੱਥੋਂ ਆਏ ਨੇ। ਇਹ ਜਿਹੜੇ ਲੀਡਰ ਨੇ, ਅੱਜ ਦਾ ਜਿਹੜਾ ਇਕੱਠ ਹੈ, ਮੈਂ ਸਮਝਦਾ ਜਿਨ੍ਹਾਂ ਲੀਡਰਾਂ ਨੇ, ਜਿਨ੍ਹਾਂ ਸਿਆਸਤਦਾਨਾਂ ਨੇ ਉੱਥੋਂ ਇਹ ਆਪਣੀ ਜੋ ਇੰਟਰਵਿਊਆਂ ਦਿੱਤੀਆਂ ਨੇ, ਜੋ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ ਵੀ ਸਭੀ ਪਕੜੇ ਗਏ ਹੈ, ਸਾਰੇ ਫੜੇ ਗਏ ਆ, ਅੱਜ ਉਹਨਾਂ ਲੀਡਰਾਂ ਨੂੰ ਨੀਂਦ ਨਹੀਂ ਆਉਣੀ, ਉਹਨਾਂ ਨੂੰ ਕੋਈ ਅੱਗੇ ਥਾਂ ਨਹੀਂ ਲੱਭਣਾ ਕਿਤੇ ਜਾਣ ਦੇ ਲਈ। ਤੇ ਬਾਕੀ ਜੇ ਆਪਾਂ ਗੱਲ ਕਰੀਏ ਕਾਨੂੰਨੀ ਪੱਖ ਤੋਂ, ਤਾਂ ਬੜੀ ਜ਼ਿਆਦਾ ਜੋ ਉਲੰਘਣਾ ਹੋਈ ਹੈ ਇਸ ਦੇ ਵਿੱਚ ਸਾਡੇ ਸੁਣਨ ਦੇ ਵਿੱਚ। ਦੇਖੋ, ਜੋ ਮੈਨੂੰ ਇੱਕ ਜੇਲ੍ਹ ਪ੍ਰਸ਼ਾਸਨ ਵੱਲੋਂ ਇੱਕ ਈਮੇਲ ਆਈ ਸੀ, ਜਿਸ ਦੇ ਵਿੱਚ ਲਿਖਿਆ ਗਿਆ ਸੀ ਵੀ ਜੋ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਡਿਬਰੂਗੜ੍ਹ ਜੇਲ੍ਹ ਦੇ ਵਿਖੇ ਜੋ ਇਹ ਹੈਗੇ ਆਪਣੇ ਫੋਨ ਕਾਲਾਂ ਬੰਦ ਕਰ ਦਿੱਤੀਆਂ ਨੇ। ਜੇਲ੍ਹ ਪ੍ਰਸ਼ਾਸਨ ਦਾ ਕਹਿਣਾ ਸੀ ਵੀ ਸਾਰੇ ਅਸਾਮ ਦੇ ਵਿੱਚ ਹੀ ਜੋ ਜੇਲ੍ਹਾਂ ਦੇ ਵਿੱਚ ਫੋਨ ਕਾਲਾਂ ਹੁੰਦੀਆਂ ਸੀ ਪਰਿਵਾਰਾਂ ਦੇ ਨਾਲ, ਵਕੀਲ ਸਾਹਿਬਾਨਾਂ ਦੇ ਨਾਲ, ਉਹ ਸਾਰੀਆਂ ਬੰਦ ਕਰ ਦਿੱਤੀਆਂ ਨੇ ਤੇ ਉਸ ਤੋਂ 7 ਮਾਰਚ ਤੋਂ ਬਾਅਦ ਕੋਈ ਰਾਬਤਾ ਨਹੀਂ ਹੋ ਪਾ ਰਿਹਾ। ਤਾਂ ਪਰ ਜੋ ਪਰਿਵਾਰ ਜਾਂਦੇ ਨੇ ਉਹ ਦੱਸਦੇ ਨੇ ਵੀ ਅੰਦਰ ਜਿਹੜੇ ਸਾਰੇ ਨੌਜਵਾਨ ਨੇ, ਸਾਰੇ ਆਗੂ ਨੇ, ਉਹਨਾਂ ਦੇ ਹਾਲਾਤ ਬੜੇ ਨਾਜ਼ੁਕ, ਖੂਨ ਦੀਆਂ ਉਲਟੀਆਂ ਆ ਰਹੀਆਂ ਨੇ ਤੇ ਬੜਾ ਜ਼ਿਆਦਾ। ਤੇ ਹੁਣ ਅਸੀਂ ਦੇਖੋ, ਕੋਈ ਕਾਗਜ਼ੀ ਤੌਰ ਤੇ ਤਾਂ ਇੱਕ ਚੀਜ਼ ਦੀ ਮੈਂ ਪੁਸ਼ਟੀ ਕਰ ਸਕਦਾ ਵੀ ਉਹਨਾਂ
ਆਮ ਪਾਰਟੀ ਤੇ ਭਾਜਪਾ ਦੇ ਮੰਤਰੀਆਂ ਦਾ ਵਿਰੋਧ ਕੀਤਾ ਜਾਵੇ।
ਹਰ ਪਿੰਡ ਦੇ ਗ੍ਰੰਥੀ ਸਿੰਘ ਆਪਣਾ ਫਰਜ਼ ਸਮਝਦਿਆਂ ਮੋਰਚਿਆਂ ਵਿੱਚ ਵੱਧ ਤੋਂ ਵੱਧ ਇਕੱਠ ਕਰਨ ਦੀਆਂ ਬੇਨਤੀਆਂ ਕਰਨ। ਪੰਥਕ ਵਿਦਵਾਨ, ਟਕਸਾਲਾਂ, ਜਥੇਬੰਦੀਆਂ, ਸੰਪਰਦਾਵਾਂ ਅਤੇ ਧਾਰਮਿਕ ਸ਼ਖਸੀਅਤਾਂ ਨੂੰ ਬੇਨਤੀ ਹੈ ਕਿ ਹਰ ਕੋਈ ਮੋਰਚੇ ਵਿੱਚ ਵੱਧ ਤੋਂ ਵੱਧ ਸੰਗਤ ਨੂੰ ਭੇਜੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਕਿ ਇਸ ਮੋਰਚੇ ਦਾ ਦਾਇਰਾ ਵੱਡਾ ਕਰਕੇ ਸਮੂਹ ਬੰਦੀ ਸਿੰਘਾਂ ਦੀ ਗੱਲ ਕੀਤੀ ਜਾਵੇ। ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੰਘਾਂ ਦੀ ਰਿਹਾਈ ਅਤੇ ਭਾਈ amritpal singh ਸਮੇਤ ਨਾਲ ਦੇ ਸਿੰਘਾਂ ਨੂੰ ਪੰਜਾਬ ਲਿਆ ਕੇ ਉਹਨਾਂ ਦੇ ਕੇਸਾਂ ਵਿੱਚੋਂ ਜ਼ਮਾਨਤਾਂ ਕਰਾਈਆਂ ਜਾਣ। ਇਸ ਸਰਕਾਰੀ ਜ਼ਬਰ ਮੌਕੇ ਕੱਲ੍ਹ ਪੰਥਕ ਸ਼ਖਸੀਅਤ ਨੂੰ ਇੱਕ ਹੋਣ ਦੀ ਅਪੀਲ ਹੈ। ਸਰਕਾਰ ਦੇ ਹੰਕਾਰ ਇਸ ਵੇਲੇ ਸਿਰ ਚੜ੍ਹ ਕੇ ਬੋਲ ਰਿਹਾ ਹੈ। ਪੰਜਾਬ ਆਪਣੀ ਭਾਰਤੀ ਸਰਕਾਰ, ਮੀਡੀਆ, ਸਨਮਾਨਯੋਗ ਸੰਸਥਾਵਾਂ ਵੱਲੋਂ ਕੀਤੀਆਂ ਕੋਸ਼ਿਸ਼ਾਂ ਨੂੰ ਵੀ ਨਜ਼ਰਅੰਦਾਜ਼ ਕਰ ਰਹੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਮੰਗ ਕਰਨ ਦੇ ਬਾਵਜੂਦ ਵੀ ਸਰਕਾਰ ਨੇ ਬੰਦੀ ਸਿੰਘਾਂ ਦੀ ਭੁੱਖ ਹੜਤਾਲ ਦਾ ਕੋਈ ਨੋਟਿਸ ਨਹੀਂ ਲਿਆ। ਇਹ ਇੱਕ ਤਰ੍ਹਾਂ ਨਾਲ ਸਾਡੇ ਸੰਸਥਾਵਾਂ ਨੂੰ ਨੀਵਾਂ ਵਿਖਾਉਣ ਵਾਲੀ ਗੱਲ ਹੈ। ਸਾਡੀਆਂ ਸੰਸਥਾਵਾਂ ਦਾ ਅਬਦ ਸਤਿਕਾਰ ਕਾਇਮ ਕਰਨ ਲਈ ਜਥੇਦਾਰ ਸਾਹਿਬ ਕੋਈ ਠੋਸ ਫੈਸਲਾ ਲੈਣ। ਬਾਕੀ ਮੇਰੀ ਸਾਰੀ ਸਿੱਖ ਸੰਗਤ ਨੌਜਵਾਨੀ ਨੂੰ ਅਪੀਲ ਹੈ ਕਿ ਜਿਹੜੇ ਮਤੇ ਪਾਏ ਗਏ ਆ ਉਹਨਾਂ ਨਾਲ ਅਸੀਂ ਸਹਿਮਤ ਹਾਂ। ਬਾਕੀ 10 ਦਿਨ ਅਸੀਂ ਉਹਨਾਂ ਦੀ ਵੇਟ ਕਰਾਂਗੇ ਕਿ ਜੇ ਤੇ ਕੋਈ ਤੁਰੰਤ ਨਹੀਂ ਫੈਸਲਾ ਲੈਂਦੇ, ਫਿਰ ਅਸੀਂ ਨੌਜਵਾਨੀ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੇ, ਫਿਰ ਅਸੀਂ ਕੋਈ ਵੱਡਾ ਅੱਗੇ ਮਤਲਬ ਵੱਡਾ ਪ੍ਰੋਗਰਾਮ ਕਰਾਂਗੇ।
ਇਹ ਮੋਰਚਾ ਪਰਿਵਾਰ ਦੇ ਵੱਲੋਂ ਮਾਤਾ ਜੀ ਨੇ ਇੱਕ ਬੇਨਤੀ ਹੋਰ ਕਰ ਲਈ।
ਬਾਕੀ ਅਸੀਂ ਕੌਮ ਨੂੰ ਬਿਲਕੁਲ ਨਿਰਾਸ਼ ਨਹੀਂ ਹੋਣ ਦੇਵਾਂਗੇ। ਕੌਮ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਇਸ ਲਈ ਕੌਮ ਨੂੰ ਮੁੱਖ ਰੱਖਦਿਆਂ ਅਸੀਂ ਇਹ ਫੈਸਲਾ ਕੀਤਾ ਕਿ 10 ਦਿਨ ਅਸੀਂ ਉਹਨਾਂ ਦੀ ਉਡੀਕ ਕਰਾਂਗੇ, ਬਾਅਦ 'ਚ ਕੋਈ ਵੱਡਾ ਠੋਸ ਕਦਮ ਚੁੱਕਿਆ ਜਾਊਗਾ, ਕੋਈ ਵੱਡਾ ਫੈਸਲਾ ਲਿਆ ਜਾਊਗਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।